ਵਾਹਿਗੁਰੂ ਸਾਹਿਬ ਜੀ। ਜਿਹਬਾ ਗੁਣ ਗੋਬਿੰਦ ਭਜਹੁ, ਕਰਨ ਸੁਨਹੁ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵੱਡ ਭਾਗੇ ਹੋ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਭੋਗ ਦੇ ਸ਼ਲੋਕਾਂ ਦੀ ਲੜੀਵਾਰ ਕਥਾ ਆਪ ਜੀ ਸਰਵਨ ਕਰ ਰਹੇ ਹੋ ਸੰਖੇਪ ਤੇ ਸਰਲ ਰੂਪ ਵਿੱਚ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ 21 ਦਾ ਪਾਠ ਸਰਵਨ ਕੀਤਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਇਹ ਕੰਨ ਅਤੇ ਜੀਭ ਦੋ ਸਾਡੇ ਇੰਦਰੇ ਨੇ। ਮਹਾਰਾਜ ਇਹਨਾਂ ਦਾ ਸਾਨੂੰ ਜੋ ਕਰਮ ਹੈ, ਜ਼ੁਬਾਨ ਦਾ ਗਾਉਣਾ ਤੇ ਕੰਨਾਂ ਦਾ ਸੁਣਨਾ। ਸਤਿਗੁਰੂ ਸੱਚੇ ਪਾਤਸ਼ਾਹ ਇਹ ਬਖਸ਼ਿਸ਼ ਕਰ ਰਹੇ ਨੇ, ਜੇ ਤੂੰ ਕੰਨਾਂ ਦੇ ਨਾਲ ਚੰਗਾ ਸੁਣੇਗਾ ਤੇ ਜ਼ੁਬਾਨ ਦੇ ਨਾਲ ਚੰਗਾ ਬੋਲੇਗਾ, ਫਿਰ ਤੇਰਾ ਇਹ ਜੀਵਨ ਸਫਲ ਹੋ ਸਕਦਾ ਹੈ, ਜਮਾਂ ਦੀ ਮਾਰ ਤੋਂ ਬਚ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਨੁੱਖਾ ਸਰੀਰ ਵਿੱਚ ਪੰਜ ਕਰਮ ਇੰਦਰੇ ਨੇ ਅਤੇ ਪੰਜ ਹੀ ਗਿਆਨ ਇੰਦਰੇ ਨੇ। ਇਹਨਾਂ ਵਿੱਚੋਂ ਰਸਨਾ ਅਤੇ ਕੰਨਾਂ ਦੀ ਬਹੁਤ ਵੱਡੀ ਮਹਾਨਤਾ ਹੈ। ਮਨੁੱਖੀ ਗਿਆਨ ਦਾ ਜਿਹੜਾ ਆਧਾਰ ਹੈ, ਸਭ ਤੋਂ ਜ਼ਿਆਦਾ ਇਹ ਹੀ ਇੰਦਰੇ ਨੇ, ਕੰਨ ਅਤੇ ਜ਼ੁਬਾਨ, ਰਸਨਾ। ਮਨੁੱਖ ਕੁਝ ਸੁਣਦਾ ਹੈ, ਫਿਰ ਉਸੇ ਸੁਣੇ ਹੋਏ ਨੂੰ ਬੋਲਦਾ ਹੈ, ਫਿਰ ਅੱਗੋਂ ਕੁਝ ਸੁਣਦਾ ਹੈ, ਸਿੱਖਦਾ ਹੈ, ਬੋਲਦਾ ਹੈ। ਇਸ ਤਰ੍ਹਾਂ ਇਹ ਸਿੱਖਿਆ ਦਾ ਸਿਲਸਿਲਾ ਨਿਰੰਤਰ ਚੱਲਦਾ ਰਹਿੰਦਾ ਹੈ। ਇੱਕ ਸ਼ਬਦ ਮਾਤਰੀ ਭਾਸ਼ਾ ਹੈ, ਉਹ ਭਾਸ਼ਾ ਜੋ ਇਹ ਬੱਚੇ ਨੇ ਆਪਣੀ ਮਾਂ ਦੀ ਗੋਦ ਚੋਂ ਸਿੱਖੀ ਹੈ, ਮਾਂ ਨੇ ਸਿਖਾਈ ਹੈ। ਬੱਚਾ ਕਿਸੇ ਵੀ ਸਕੂਲ ਵਿੱਚ ਨਹੀਂ ਗਿਆ, ਨਾ ਮਾਂ ਕਿਸੇ ਸਕੂਲ ਵਿੱਚ ਗਈ ਏ, ਬਿਲਕੁਲ ਮਾਂ ਤੇ ਪੁੱਤ ਦੋਵੇਂ ਕੋਰੇ ਅਨਪੜ੍ਹ ਨੇ। ਤੇ ਇਸ ਲਈ ਬੱਚਾ ਵੀ ਬੋਲ ਰਿਹਾ ਹੈ ਤੇ ਮਾਂ ਵੀ ਬੋਲ ਰਹੀ। ਜਿੰਨੇ ਕੁ ਸ਼ਬਦ ਮਾਂ ਨੂੰ ਆਉਂਦੇ ਸੀ, ਉਹਨੇ ਆਪਣੇ ਬੱਚੇ ਨੂੰ ਸੁਣਾਏ, ਬੱਚਾ ਸੁਣ ਸੁਣ ਕੇ ਸਿੱਖ ਗਿਆ। ਅਸੀਂ ਆਮ ਕਰਕੇ ਕਹਿੰਦੇ ਹਾਂ, ਜਿਹੜਾ ਗੂੰਗਾ ਹੋਵੇਗਾ ਉਹ ਬੋਲਾ ਵੀ ਜ਼ਰੂਰ ਹੋਵੇਗਾ।
ਰੂਮ ਦੇ ਕਥਨ ਅਨੁਸਾਰ ਜਿਹੜਾ ਜਮਾਂਦਰੂ ਬੋਲਾ ਹੋਵੇਗਾ ਉਹ ਗੂੰਗਾ ਵੀ ਜ਼ਰੂਰ ਹੋਵੇਗਾ। ਉਸ ਨੇ ਜੋ ਸੁਣਿਆ ਹੀ ਨਹੀਂ ਤੇ ਉਹ ਬੋਲੇਗਾ ਕੀ? ਉਹ ਬੋਲ ਨਹੀਂ ਸਕੇਗਾ। ਇਹ ਕੰਨ ਜੋ ਪਰਮਾਤਮਾ ਨੇ ਦਿੱਤੇ ਨੇ ਰੱਬੀ ਦਾਤ ਲਈ, ਇਹ ਸ਼ਰਵਨ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਏ। ਮਹਾਰਾਜ ਕਹਿਣ ਲੱਗੇ, ਇਹ ਕੰਨ ਪਰਮਾਤਮਾ ਨੇ ਸਾਡੇ ਸਰੀਰ ਨੂੰ ਲਾਏ ਨੇ ਵਾਹਿਗੁਰੂ ਪਰਮਾਤਮਾ ਦੇ ਸੱਚੇ ਨਾਮ ਨੂੰ ਸੁਣਨ ਵਾਸਤੇ, ਸੱਚੀ ਬਾਣੀ ਨੂੰ ਸੁਣਨ ਵਾਸਤੇ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਕੰਨਾਂ ਰੂਪੀ ਦੋ ਕਟੋਰੇ ਪਰਮਾਤਮਾ ਨੇ ਦਿੱਤੇ ਨੇ, ਜਿਨ੍ਹਾਂ ਦੇ ਰਾਹੀਂ ਸੁਣ ਸੁਣ ਕੇ ਸਾਡੇ ਮਨ ਤੱਕ ਜਾਣਾ ਤੇ ਜ਼ੁਬਾਨ ਰਸਨਾ ਦੀ ਕੜਛੀ ਦੇ ਨਾਲ ਆਪਾਂ ਵਰਤਾਉਣਾ। ਜੋ ਸੁਣਿਆ ਉਹ ਹੀ ਵੰਡਾਂਗੇ। ਇਸ ਲਈ ਮਹਾਰਾਜ ਕਹਿਣ ਲੱਗੇ, ਹੇ ਬੰਦੇ, ਤੂੰ ਸ਼ੁਭ ਵਿਚਾਰਾਂ ਨੂੰ ਪਹਿਲਾਂ ਇਹਨਾਂ ਕੰਨਾਂ ਦੇ ਕਟੋਰਿਆਂ ਰਾਹੀਂ ਆਪਣੇ ਹਿਰਦੇ ਵਿੱਚ ਪਾ, ਫਿਰ ਜ਼ੁਬਾਨ ਦੇ ਰਾਹੀਂ ਬਾਹਰ ਵਰਤਾ। ਪਹਿਲੋਂ ਰੱਬੀ ਬਾਣੀ ਕੰਨਾਂ ਨਾਲ ਸੁਣ, ਫਿਰ ਰਸਨਾ ਨਾਲ ਗਾ ਸੁਣਾ। ਪਰ ਬੰਦੇ ਦੀ ਹਾਲਤ ਉਸ ਪਾਗਲ ਭਿਖਾਰੀ ਦੀ ਤਰ੍ਹਾਂ ਹੈ। ਜਿਹੜਾ ਪਾਗਲ ਭਿਖਾਰੀ ਹੈ ਨਾ, ਉਹਨੇ ਆਪਣੇ ਕਾਸੇ ਠੂਠੇ ਵਿੱਚ ਘਰ ਘਰ ਜਾ ਕੇ ਮੰਗਦਾ ਤੇ ਜਿਹਨੇ ਜੋ ਪਾਇਆ ਉਹ ਆਪਣੇ ਠੂਠੇ ਵਿੱਚ ਪਾਈ ਜਾਂਦਾ। ਕਿਸੇ ਨੇ ਦੁੱਧ ਪਾਤਾ, ਕਿਸੇ ਨੇ ਕਾਂਜੀ ਪਾਤੀ, ਕਿਸੇ ਨੇ ਸੁਗੰਧ ਪਾਤੀ, ਕਿਸੇ ਨੇ ਦੁਰਗੰਧ ਪਾਤੀ। ਹੁਣ ਜੋ ਠੂਠੇ ਵਿੱਚ ਪੈ ਰਿਹਾ ਹੈ ਉਹ ਤੇ ਖਰਾਬ ਹੋ ਜਾਏਗਾ, ਉਹ ਤੇ ਨਹੀਂ ਬਚੇਗਾ, ਉਹ ਠੀਕ ਨਹੀਂ ਰਹੇਗਾ। ਕਿਸੇ ਨੇ ਦੁੱਧ ਪਾਇਆ, ਕਿਸੇ ਨੇ ਕਾਂਜੀ ਪਾਈ, ਕਾਂਜੀ ਤੇ ਦੁੱਧ ਦਾ ਮੇਲ ਕੋਈ ਨਹੀਂ, ਦੁੱਧ ਫਟ ਜਾਏਗਾ। ਇਸੇ ਤਰ੍ਹਾਂ ਜਿਹੜਾ ਬੰਦਾ ਆ, ਅਸੀਂ ਕੰਨਾਂ ਦੇ ਰਾਹੀਂ ਕਦੇ ਤੇ ਬਾਣੀ ਸੁਣ ਲਈ, ਕੀਰਤਨ ਸੁਣਿਆ, ਕਥਾ ਸੁਣੀ, ਕੰਨਾਂ ਦੇ ਡੂਨਿਆਂ ਰਾਹੀਂ ਮਨ ਤੱਕ, ਹਿਰਦੇ ਤੱਕ ਉਹ ਗਿਆ। ਫਿਰ ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ ਤੇ ਗੰਦੇ ਮੰਦੇ ਗੀਤ, ਇਹ ਵੀ ਕੰਨਾਂ ਦੇ ਡੂਨਿਆਂ ਰਾਹੀਂ ਮਨ ਤੱਕ ਜਾਂਦੇ ਨੇ ਤੇ ਅੰਮ੍ਰਿਤ ਜ਼ਹਿਰ ਇਕੱਠੇ ਨਹੀਂ ਰਹਿ ਸਕਦੇ। ਅੰਮ੍ਰਿਤ ਹੈ ਗੁਰੂ ਕੀ ਬਾਣੀ ਤੇ ਜ਼ਹਿਰ ਹੈ ਆ ਸੰਸਾਰ ਦੇ ਜਿਹੜੇ ਗੰਦੇ ਮੰਦੇ ਗੀਤ, ਗੰਦੇ ਬੋਲ ਜੋ ਅਸੀਂ ਆਪਣੇ ਕੰਨਾਂ ਦੇ ਰਾਹੀਂ ਮਨ ਤੱਕ ਪਾ ਰਹੇ ਹਾਂ। ਇਸ ਲਈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਮਹਾਰਾਜ ਕਹਿੰਦੇ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ। ਭਾਈ ਆਪਣੇ ਹਿਰਦੇ ਦੇ ਭਾਂਡੇ ਨੂੰ ਸਵੱਛ ਕਰ, ਚੰਗੀ ਤਰ੍ਹਾਂ ਮਾਂਜ, ਫਿਰ ਇਹਦੇ ਅੰਦਰ ਪਰਮਾਤਮਾ ਦਾ ਨਾਮ ਟਿਕਾ, ਬਾਣੀ ਕੰਨਾਂ ਦੇ ਡੂਨਿਆਂ ਰਾਹੀਂ ਮਨ ਤੱਕ ਜਾਏ, ਹਿਰਦੇ ਤੱਕ ਜਾਏ। ਮਹਾਰਾਜ ਕਹਿਣ ਲੱਗੇ, ਹਿਰਦਾ ਸਾਫ਼ ਕਰੋ, ਪਰ ਕਟੋਰਿਆਂ ਨੂੰ ਵੀ ਇਹ ਤਾੜਨਾ ਜ਼ਰੂਰੀ ਏ ਕਿ ਅੱਗੇ ਵਾਸਤੇ ਤੁਸੀਂ ਜਿਹੜਾ ਹੈ ਉਹ ਅੰਮ੍ਰਿਤ ਬਾਣੀ ਹੀ ਮਨ ਤੱਕ ਭੇਜਣੀ ਹੈ, ਹਿਰਦੇ ਤੱਕ ਭੇਜਣੀ ਹੈ। ਜ਼ਹਿਰ ਦਾ ਪਰਹੇਜ਼ ਕਰਨਾ ਹੈ। ਨਿੰਦਿਆ, ਚੁਗਲੀ, ਗੰਦੇ ਮੰਦੇ ਗੀਤ ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ।
ਆਪਣੇ ਕੰਨਾਂ ਨੂੰ, ਆਪਣੇ ਮਨ ਨੂੰ ਆਖੋ ਵੀ ਇਹ ਗੰਦੀਆਂ ਗੱਲਾਂ, ਗੰਦੇ ਗੀਤ ਇਹ ਮਨ ਤੱਕ ਨਾ ਲੈ ਕੇ ਜਾਏ। ਇਹ ਅਸੀਂ ਆਪਾਂ ਰੋਕਣਾ ਹੈ ਮਨ ਨੂੰ। ਅਗਰ ਵੇਖੋ ਤੁਸੀਂ ਕਾਂਜੀ ਤੇ ਦੁੱਧ ਇਕੱਠਾ ਕਰੋਗੇ ਤੇ ਫਿਰ ਜਿਹੜਾ ਦੁੱਧ ਹੈ ਉਹ ਵੀ ਵਿਅਰਥ ਹੋ ਜਾਏਗਾ, ਫਟ ਜਾਏਗਾ, ਕੁਝ ਵੀ ਸਵਰੇਗਾ ਨਹੀਂ, ਸਗੋਂ ਭਾਂਡਾ ਧੋਣ ਦੀ ਖੇਚਲ ਕਰਨੀ ਪਏਗੀ। ਤੇ ਜਿਹੜੇ ਕੰਨ ਕਟੋਰੇ ਨੇ ਅੱਗੇ ਲਈ ਸਾਵਧਾਨ ਰਹਿਣ। ਇਹ ਸਰਵਨੁ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਆਪਣੇ ਮਨ ਨੂੰ ਸਮਝਾਈਏ, ਕੰਨਾਂ ਨੂੰ ਆਖੀਏ, ਹੇ ਕੰਨੋ, ਤੁਹਾਨੂੰ ਪਰਮਾਤਮਾ ਨੇ ਸੱਚੀ ਬਾਣੀ ਸੁਣਨ ਵਾਸਤੇ ਭੇਜਿਆ ਹੈ, ਸਰੀਰ ਦੇ ਨਾਲ ਲਾਇਆ ਹੈ। ਉਸ ਵਾਹਿਗੁਰੂ ਪਰਮਾਤਮਾ ਸਤਿਗੁਰਾਂ ਦੀ ਸੱਚੀ ਬਾਣੀ ਨੂੰ ਕੰਨਾਂ ਦੇ ਰਾਹੀਂ ਸੁਣੀਏ। ਜੇਕਰ ਕੋਈ ਇਹ ਨਹੀਂ ਚਾਹੁੰਦਾ ਕਿ ਕੋਈ ਆਪਣੇ ਘਰ ਦਾ ਗੰਦ ਹੂੰਝ ਕੇ ਮੇਰੇ ਘਰ ਸੁੱਟ ਜਾਏ, ਫਿਰ ਬੰਦਾ ਇਹ ਗੱਲ ਕਿਉਂ ਇਹਦੇ ਨਾਲ ਸਹਿਮਤ ਹੋ ਜਾਂਦਾ ਹੈ ਕਿ ਕੋਈ ਗੰਦੀਆਂ ਵਿਚਾਰਾਂ ਇਹਦੇ ਕੰਨਾਂ ਦੇ ਵਿੱਚ ਪਾ ਜਾਏ, ਕਿਸੇ ਦੀ ਚੁਗਲੀ, ਕਿਸੇ ਦੀ ਨਿੰਦਿਆ। ਫਿਰ ਕੂੜਾ ਹੂੰਝਦਿਆਂ ਤਾਂ ਥੋੜ੍ਹੀ ਦੇਰ ਲੱਗਦੀ ਏ, ਪਰ ਮੰਦੀਆਂ ਵਿਚਾਰਾਂ ਇੱਕ ਵਾਰੀ ਹਿਰਦੇ ਵਿੱਚ ਟਿਕ ਜਾਣ ਨਾ, ਇਹਨਾਂ ਨੂੰ ਕੱਢਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਿਹੜੇ ਬੋਲ ਮੰਦੇ ਬੋਲ ਇਹਨਾਂ ਕੰਨਾਂ ਦੇ ਰਾਹੀਂ ਹਿਰਦੇ ਵਿੱਚ ਗਏ ਨੇ, ਇਹਨਾਂ ਨੂੰ ਕੱਢਣਾ ਬੜਾ ਮੁਸ਼ਕਲ ਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਲਈ ਸਾਨੂੰ ਸਮਝਾਉਂਦੇ ਨੇ, ਵੇਖੋ ਜਿਵੇਂ ਅਸੀਂ ਜੋ ਕੁਝ ਖਾਂਦੇ ਹਾਂ ਉਹ ਖੁਰਾਕ ਸਾਡੇ ਖੂਨ ਦਾ ਹਿੱਸਾ ਬਣਦੀ, ਸਰੀਰ ਦਾ ਹਿੱਸਾ ਬਣਦੀ, ਸਾਡੀਆਂ ਨਾੜਾਂ ਵਿੱਚ ਦੌੜਦੀ ਹੈ। ਇਸੇ ਤਰ੍ਹਾਂ ਅਸੀਂ ਜੋ ਸੁਣਦੇ ਹਾਂ ਉਹ ਸਾਡੀ ਜ਼ਮੀਰ ਦਾ ਹਿੱਸਾ ਬਣਦੇ ਨੇ। ਜਿਹੜੇ ਬੋਲ, ਜਿਹੜੀਆਂ ਵਿਚਾਰਾਂ, ਗੱਲਾਂ ਅਸੀਂ ਸੁਣਦੇ ਹਾਂ ਨਾ, ਉਹ ਸਾਡੇ ਜ਼ਮੀਰ ਦਾ ਹਿੱਸਾ ਬਣਦੇ ਨੇ। ਤੇ ਮਹਾਰਾਜ ਕਹਿਣ ਲੱਗੇ ਸਾਡੇ ਸੁਭਾਅ ਦਾ ਹਿੱਸਾ ਬਣਦੇ ਨੇ। ਫਿਰ ਵਿਚਾਰ, ਸੁਭਾਅ, ਇਹ ਤਾਂ ਮਨੁੱਖਤਾ ਦੀ ਜੜ੍ਹ ਹੀ ਨੇ। ਜਿੱਦਾਂ ਦੇ ਵਿਚਾਰ ਹੋਣਗੇ ਉੱਦਾਂ ਦਾ ਮਨੁੱਖ ਹੋਏਗਾ, ਉੱਦਾਂ ਦੀ ਇਨਸਾਨੀਅਤ ਹੋਏਗੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਹੇ ਬੰਦੇ, ਜੀਭ ਨਾਲ ਪਰਮਾਤਮਾ ਦੇ ਗੁਣ ਗਾ ਤੇ ਯਾਦ ਰੱਖ, ਜੇ ਤੂੰ ਪਰਮਾਤਮਾ ਦੇ ਗੁਣ ਨਾ ਗਾਏ ਤੇ ਬੰਦਿਆਂ ਦੇ ਅਵਗੁਣ ਗਾਏਗਾ, ਫਿਰ ਬੰਦਿਆਂ ਦੇ ਔਗੁਣ ਫਰੋਲੇਗਾ ਜ਼ੁਬਾਨ ਦੇ ਨਾਲ। ਜ਼ੁਬਾਨ ਨਾਲ ਪਰਮਾਤਮਾ ਦੇ ਗੁਣਾਂ ਦਾ ਜਾਪ ਕਰ, ਕੰਨਾਂ ਨਾਲ ਉਹਦਾ ਨਾਮ ਸੁਣ, ਨਾ ਸੁਣਿਆ ਤੇ ਫਿਰ ਲੋਕਾਂ ਦੀ ਨਿੰਦਿਆ ਸੁਣੇਗਾ, ਚੁਗਲੀ ਸੁਣੇਗਾ। ਇੱਦਾਂ ਹੀ ਹੁੰਦਾ ਹੈ। ਜੇ ਨਾਮ ਨਹੀਂ ਸੁਣਦਾ, ਬਾਣੀ ਨਹੀਂ ਸੁਣਦਾ, ਫਿਰ ਨਿੰਦਿਆ ਤੇ ਚੁਗਲੀ ਜ਼ਰੂਰ ਸੁਣਦਾ ਹੈ। ਇਸ ਲਈ ਮਹਾਰਾਜ ਕਹਿਣ ਲੱਗੇ, ਤੂੰ ਆਪਣਾ ਘਰ ਵਿਹਲਾ ਨਾ ਛੱਡ, ਮਤਾਂ ਵਿਹਲਾ ਵੇਖ ਕੇ ਚੋਰ ਆ ਜਾਣ। ਪਹਿਰੇਦਾਰ ਰੱਖ। ਪਹਿਰੇਦਾਰ ਕੌਣ ਨੇ? ਪਰਮਾਤਮਾ ਦੇ ਗੁਣ ਤੇਰੀ ਜ਼ੁਬਾਨ ਤੇ ਹੋਣ।
ਹਰ ਕਾ ਨਾਮ ਤੇਰੇ ਕੰਨ ਸੁਣਨ। ਜਦੋਂ ਨਿੰਦਾ ਸੁਣਨ ਲੱਗ ਪਿਆ ਨਾ, ਤੇ ਸਮਝ ਲਾ ਚੋਰ ਤੇਰੇ ਸ਼ੁਭ ਗੁਣਾਂ ਨੂੰ ਲੁੱਟ ਰਹੇ ਨੇ। ਤੂੰ ਕੰਨਾਂ ਦਾ ਠੀਕ ਉਪਯੋਗ ਕਰ। ਅਗਰ ਕੰਨਾਂ ਰਾਹੀਂ ਕਰਤਾਰ ਹੀ ਅੰਦਰ ਆ ਗਿਆ ਤੇ ਰਸਨਾ ਰਾਹੀਂ ਵੀ ਕਰਤਾਰ ਹੀ ਬਾਹਰ ਆਏਗਾ। ਜਿਹਦੇ ਕੰਨਾਂ ਦੇ ਰਾਹੀਂ ਬਾਣੀ ਅੰਦਰ ਗਈ, ਰੱਬੀ ਗੁਣ ਅੰਦਰ ਗਏ ਨੇ, ਉਹ ਜ਼ੁਬਾਨ ਦੇ ਨਾਲ ਬਾਣੀ ਗਾਏਗਾ। ਜਿਹਦੇ ਅੰਦਰ ਹੀ ਸੱਚੀ ਬਾਣੀ ਹੈ, ਉਹ ਤੇ ਬਾਣੀ ਦਾ ਜਾਪ ਕਰੇਗਾ। ਇਸ ਲਈ ਮਹਾਰਾਜ ਕਹਿਣ ਲੱਗੇ, ਤੂੰ ਨਾਮ ਨੂੰ ਇਕੱਠਾ ਕਰ, ਨਾਮ ਹੀ ਵਰਤਾ ਕੰਨਾਂ ਰਾਹੀਂ ਇਹ ਨਾਮ ਇਕੱਠਾ ਕਰ ਤੇ ਰਸਨਾ ਰਾਹੀਂ ਇਹਨੂੰ ਗਾ। ਫਿਰ ਤੂੰ ਜਮਾਂ ਦੀ ਪੁਰੀ, ਜਮਾਂ ਦੇ ਘਰ ਨਹੀਂ ਜਾਏਗਾ। ਜਿਹਬਾ ਗੁਣ ਗੋਬਿੰਦ ਭਜੋ, ਜੀਭ ਦੇ ਨਾਲ ਰਸਨਾ ਦੇ ਨਾਲ ਪਰਮਾਤਮਾ ਦੇ ਗੁਣ ਗਾ। ਕਰਨ ਸੁਨੋ ਹਰ ਨਾਮ, ਕੰਨਾਂ ਦੇ ਨਾਲ ਵਾਹਿਗੁਰੂ ਦਾ ਨਾਮ ਸੁਣ। ਕਹੋ ਨਾਨਕ ਸੁਨ ਰੇ ਮਨਾ, ਪਰਹਿ ਨ ਜਮ ਕੈ ਧਾਮ। ਫਿਰ ਤੂੰ ਜਮਾਂ ਦੇ ਘਰ ਨਹੀਂ ਜਾਏਗਾ। ਹੇ ਮੇਰਿਆ ਮਨਾ, ਜੇ ਤੇਰੇ ਕੋਲ ਨਾਮ ਦਾ ਸੱਚ ਹੋਏਗਾ, ਜੇ ਤੇਰੇ ਕੋਲ ਸ਼ਬਦ ਦੀ ਕਮਾਈ ਹੋਏਗੀ, ਅੰਦਰ ਸ਼ਬਦ ਟਿਕਿਆ ਹੋਏਗਾ, ਇਹ ਜ਼ੁਬਾਨ ਦੇ ਨਾਲ ਗਾਏਗਾ, ਕੰਨਾਂ ਦੇ ਨਾਲ ਸੁਣੇਗਾ, ਫਿਰ ਜਮਾਂ ਦੀ ਗੁਰਮੁਖੋ ਕੋਈ ਪਾਵਰ ਨਹੀਂ ਕਿ ਤੇਰੇ ਅੰਦਰੋਂ ਸ਼ੁਭ ਗੁਣਾਂ ਨੂੰ ਲੁੱਟਣ, ਵਿਕਾਰ ਤੇਰੇ ਅੰਦਰ ਆ ਕੇ ਵਸਣ, ਤੇ ਜਮਾਂ ਦਾ ਕੋਈ ਵਸ ਨਹੀਂ ਚੱਲੇਗਾ ਤੈਨੂੰ ਉਹ ਜਮਾਂ ਦੀ ਪੁਰੀ ਲੈ ਜਾਣ। ਸਾਧ ਸੰਗਤ ਜੀ, ਇਹ ਸੀ ਸੰਖੇਪ ਦੀ ਵਿਚਾਰ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਬਖਸ਼ ਦੇਣੀਆਂ। ਮਹਾਰਾਜ ਅੱਗੇ ਤੋਂ ਸੁਮੱਤ ਬਖਸ਼ਣ, ਸਭਨਾਂ ਦਾ ਭਲਾ ਕਰਨ, ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।